ਬੀਤੀ ਰਾਤ ਪਿੰਡ ਕੁਲਪੁਰ ਵਿੱਚ ਹਥਿਆਰਬੰਦ ਹਮਲਾਵਰਾਂ ਵੱਲੋਂ ਇੱਕ ਨੌਜਵਾਨ ਦੀ ਗੋਲੀਆਂ ਮਾਰ ਕੇ ਹੱਤਿਆ ਕਰ ਦਿੱਤੀ ਜਿਸ ਦੀ ਜ਼ਿੰਮੇਵਾਰੀ ਸੋਸ਼ਲ ਮੀਡੀਆ ਦੇ ਉੱਤੇ ਬਬੀਹਾ ਗੈਂਗ ਵੱਲੋਂ ਲਈ ਗਈ ਹੈ ਬਲਾਚੌਰ ਦੇ ਪਿੰਡ ਕੁਲਪੁਰ ਵਿੱਚ ਹਥਿਆਰਬੰਦ ਹਮਲਾਵਰਾਂ ਵੱਲੋਂ ਇੱਕ ਨੌਜਵਾਨ ਦੀ ਗੋਲੀਆਂ ਮਾਰ ਕੇ ਹੱਤਿਆ ਕਰ ਦਿੱਤੀ ਪ੍ਰਾਪਤ ਜਾਣਕਾਰੀ ਦੇ ਅਨੁਸਾਰ ਕੁਲਪੁਰ ਪਿੰਡ ਦਾ ਨੌਜਵਾਨ ਹਰਦੀਪ ਸਿੰਘ ਉਰਫ ਦੀਪਾ ਜਿਸ ਦੀ ਉਮਰ ਲਗਭਗ 37 ਸਾਲ ਪੁੱਤਰ ਸ਼ੰਗਾਰਾ ਸਿੰਘ ਆਪਣੇ ਖੇਤਾਂ ਤੋਂ ਕਰ ਨੂੰ ਆ ਰਿਹਾ ਸੀ ਤਾਂ ਪਿੱਛੋਂ ਹਥਿਆਰਬੰਦ ਹਮਲਾਵਰ ਮੋਟਰਸਾਈਕਲ ਤੇ ਸਵਾਰ ਹੋ ਕੇ ਆਏ ਤੇ ਗੋਲੀਆਂ ਮਾਰ ਕੇ ਹਤਿਆ ਕਰ ਦਿੱਤੀ ਤੇ ਗੋਲੀਆਂ ਚੱਲਣ ਦੀ ਆਵਾਜ਼ ਸੁਣ ਕੇ ਜਦੋਂ ਉਸ ਦਾ ਭਰਾ ਬਾਰਦਰ ਦੀ ਥਾਂ ਪਹੁੰਚਿਆ ਤਾਂ ਉਸ ਤੋਂ ਪਹਿਲਾਂ ਹਮਲਾਵਰ ਉੱਥੋਂ ਭੱਜ ਗਏ ਜਾਣਕਾਰੀ ਦਿੰਦੇ ਹੋਏ ਤੁਹਾਡਾ ਕੀ ਲੱਗਦਾ ਸੀਗਾ ਮੇਰਾ ਭਰਾ ਸੀਗਾ ਜੀ ਛੋਟਾ ਠੀਕ ਹੈ ਜੀ ਤੇ ਕੀ ਗੱਲਬਾਤ ਹੋਈ ਹੈ ਦੱਸਿਓ ਮੈਨੂੰ ਜੀ ਇਹ ਗੱਲਬਾਤ ਭਾਜੀ ਇਹ ਖੇਤੀ ਪੱਠੇ ਵੜਦਾ ਸੀ ਆਪਦੀ ਬਾਈਕ ਦੇ ਨਾਲ ਤੇ ਮੈਂ ਪਰੇ ਨਾਲੇ ਸਾਡੇ ਖੇਤ ਦੇ ਬੰਨੇ ਤੇ ਕੁਕੜ ਮਿਆਰੇ ਦੇ ਬੰਦਿਆਂ ਦੀ ਮੋਟਰ ਆ ਉਥੇ ਨਾ ਆ ਰਿਆ ਸੀ ਇਹ ਮੇਤੋ ਮੋਰੇ ਮੋਰੇ ਜਦਾਬ ਦੀ ਵਾਈਫ ਨੂੰ ਕਹਿੰਦਾ ਵੀ ਤੂੰ ਰੋਕ ਮੈਂ ਭਰੀ ਸਿੱਟ ਕੇ ਆ ਗਿਆ ਪੱਠੇ ਵੜਦੀ ਸੀ ਨੇ ਭਰੀ ਚੱਕੀ ਸਕੂਟਰੀ ਤੇ ਰੱਖੀ ਤੇ ਖੇਤ ਆਪਣੇ ਘਰ ਵੱਲ ਨੂੰ ਚੱਲ ਪਿਆ ਜੋ ਕਿ ਕੁਕੜ ਮਿਆਰਾ ਸਲਵਾ ਲਿੰਕ ਰੋਡ ਤੋਂ ਮੇਰੇ ਪਿੰਡ ਨੂੰ ਸੜਕ ਆ ਗਈ ਹੈ ਠੀਕ ਹੈ ਤੇ ਇਸ ਦੇ ਮੋਟਰਸਾਈਕਲ ਦੇ ਮਗਰ ਚਾਰ ਵਿਅਕਤੀ ਜਿਨ੍ਹਾਂ ਦੇ ਕੋਲ ਹਥਿਆਰ ਸਨ ਮਗਰ ਇਹਦੇ ਆਏ ਮੈਂ ਵੀ ਦੇਖਿਆ ਕੋਈ ਕੁਝ ਗੜਬੜਾ ਹੈ ਤਾਂ ਮੈਂ ਮਗਰ ਭੱਜਿਆ ਇਹ ਮੇਰਾ ਦੋਸਤ ਸੀਗਾ ਇਹਦਾ ਮੋਟਰਸਾਈਕਲ ਨਹੀਂ ਸਟਾਰਟ ਹੋਇਆ ਉੱਥੇ ਹੀ ਰਹਿ ਗਿਆ ਮੋਟਰ ਤੇ ਬਾਅਦ ਵਿੱਚ ਆਇਆ ਇਹ ਵੀ ਮੇਰੇ ਨਾਲ ਨਾ ਹਾਂ ਦਾ ਸੀ ਤੇ ਜਦੋਂ ਆਇਆ ਤਾਂ ਉਹਨਾਂ ਨੇ ਮੇਰੇ ਆਉਣ ਤੋਂ ਪਹਿਲਾਂ ਮੈਂ ਦੇਖਦਾ ਜਿੱਦਾਂ ਕਿ ਇੱਥੋਂ ਕਹ ਲਓ ਕਿ ਉਹਨਾਂ ਕਾਫੀ ਦੂਰ ਤੱਕ ਮੈਨੂੰ ਦੇਖਦੇ ਆ ਉਹ ਗੋਲੀਆਂ ਮਾਰ ਰਹੇ ਸੀ ਮੇਰੇ ਭਰਾ ਨੂੰ ਮੇਰਾ ਭਰਾ ਸਕੂਟਰੀ ਸਮੇਤ ਇਹਦਾ ਲੱਤ ਫਸੀ ਹੋਈ ਸੀ ਪੱਠਿਆਂ ਦੀ ਭਰੀ ਵਿੱਚ ਡਿਗਿਆ ਹੋਇਆ ਸੀ ਤੇ ਜਦੋਂ ਮੈਂ ਹਾਰਨ ਵਜਾਇਆ ਆਪਣੇ ਜ਼ੋਰ ਨਾਲ ਮੋਟਰਸਾਈਕਲ ਦੇ ਤੇ ਉਹ ਬੰਦਿਆਂ ਨੇ ਮੈਨੂੰ ਦੇਖਿਆ ਵੀ ਆ ਰਿਹਾ ਚਲੋ ਡਾਰਕ ਉਸ ਮੈਨੂੰ ਵੀ ਸੀ ਗੋਲੀਆਂ ਦੇ ਕੇ ਕੁਝ ਮੈਂ ਵੀ ਤੇ ਲਾ ਪਿਆ ਉਹਨਾਂ ਨੇ ਆਪਣੇ ਮੋਟਰਸਾਈਕਲ ਚੱਕੇ ਚਾਰੇ ਸਵਾਰ ਫਰਾਰ ਹੋ ਗਏ ਜਿਨ੍ਹਾਂ ਨੂੰ ਮੈਂ ਪਛਾਣ ਲਿਆ ਮੈਂ ਬਿਆਨਾਂ ਵਿੱਚ ਨਾਂ ਵੀ ਦੇਵਾਂਗਾ ਬਾਈ ਨੇਮ ਕੱਲੇ ਕੱਲੇ ਦਾ ਦੇਵਾਂਗਾ ਪਰ ਹਾਂ ਜੇ ਸੂਰਮੇ ਹੁੰਦੇ ਤਾਂ ਸਾਹਮਣੋਂ ਦੀ ਆਂਦੇ ਮੇਰੇ ਭਰਾ ਦੀ ਪਿੱਠ 'ਤੇ ਗੋਲੀਆਂ ਮਾਰ ਕੇ ਸਿਟਿਆ ਜੇ ਸਾਹਮਣੇੋਂ ਸਿਟ ਦਿੰਦੇ ਮੈਂ ਪਰਚਾ ਬਿਨਾਂ ਕਰਾਂਗਾ ਮੈਨੂੰ ਕੋਈ ਸ਼ਿਕਵਾ ਨਹੀਂ ਹੁੰਦਾ ਪਰ ਪਿੱਠ 'ਤੇ ਵਾਰ ਕਰਨਾ ਬਹੁਤ ਮਾੜੀ ਗੱਲ ਹੈ ਕਿੰਨੇ ਕੁਮਰ ਸੀ ਤੁਹਾਡੇ ਬ੍ਰਦਰ ਉਹ ਮੇਰਾ 37 ਸਾਲ ਦਾ ਸੀ ਸਰੀਰ ਚ ਮੇਤੋਂ ਪਾਰਾ ਸੀ ਵੀ ਕਿੰਨੋਂ ਵੇਟ ਮੈਨੋਂ ਹੈਲਦੀ ਸੀ ਤਕੜਾ ਸੀ ਮੇਨ ਨਾਲੋਂ ਕਾਫੀ ਇਹ ਕੀ ਕਾਰਨ ਹੋ ਗਿਆ ਕੋਈ ਰੰਜਿਸ਼ ਲੱਗਦੀ ਹੈ ਕੋਈ ਰੰਜਿਸ਼ ਇੱਕ ਤਾਂ ਦੀ ਸਾਡੀ ਪਿੰਡ ਵਿੱਚ ਵੀ ਹੈ ਇੱਕ ਕੁਛ ਥੋੜੇ ਦਿਨ ਪਹਿਲਾਂ ਰੋਡ ਮਜਾਰਾ ਵਿੱਚ ਵੀ ਲੜਾਈ ਹੋਈ ਸੀ ਉਹ ਮੁੰਡਿਆਂ ਨਾਲ ਕੁਛ ਵਿਦੇਸ਼ਾਂ ਤੋਂ ਲੋਕ ਬਦਮਾਸ਼ਾਂ ਨੂੰ ਪੈਸੇ ਪੂਸੇ ਬਦਮਾਸ਼ ਭੇਜਦੇ ਸੀ ਇਹਨੂੰ ਮਰਵਾਉਣ ਲਈ ਤਾਂ ਪਤਾ ਨਹੀਂ ਹੁਣ ਰੱਬ ਜਾਣੇ ਪੁਲਿਸ ਆਪਣੀ ਤਹਿਕੀਕਾਤ ਕਰੇਗੀ ਉਹਦੇ ਵਿੱਚ ਪਤਾ ਲੱਗ ਜਾਏਗਾ ਕੀ ਦਾ ਕੀ ਦਾ ਕੀ ਕੀ ਰੋਲ ਹੈ ਇਹ ਮੌਕੇ ਤੇ ਮੌਤ ਹੋ ਗਈ ਸੀ ਜਾਂ ਨਹੀਂ ਜੀ ਮੈਂ ਹਸਪਤਾਲ ਲੈ ਗਿਆ ਸੁਣੋਏ ਉੱਥੇ ਡਾਕਟਰ ਸਾਹਿਬ ਨਹੀਂ ਸਨ ਤੇ ਉੱਥੋਂ ਮੈਂ ਗੜ ਸ਼ੰਕਰ ਲੈ ਗਿਆ ਉਹਨਾਂ ਨੇ ਈਸੀਜੀ ਮਸ਼ੀਨ ਜਾਂ ਸ਼ਾਇਦ ਕੁਝ ਡਾਕਟਰ ਸਾਹਿਬ ਦੱਸਦੇ ਸੀ ਕੀਤਾ ਉਹ ਤੋਂ ਬਾਅਦ ਦੱਸਿਆ ਵੀ ਕਹਿੰਦੇ ਜੀ ਡੈੱਡ ਹੈ ਸਾਨੂੰ ਇਹ ਨਹੀਂ ਪਤਾ ਵੀ ਰਾਸਤੇ 'ਚ ਹੋਇਆ ਜਾਂ ਮੌਕੇ ਤੇ ਸੀ ਜਾਂ ਹਸਪਤਾਲ ਜਾ ਕੇ ਹੋਇਆ ਤੇ ਆਈਡੀਆ ਹੈਗਾ ਵੀ ਗੋਲੀਆਂ ਕਿੰਨੀਆਂ ਕਿ ਲੱਗੀਆਂ ਹੋਗੀਆਂ ਗੋਲੀਆਂ ਜੀ ਮੈਂ ਵੀਡੀਓ ਬਣਾਈ ਆ ਤੁਹਾਨੂੰ ਦੇ ਦਾਂਗਾ ਮੇਰੇ ਸਾਬ 10 11 ਗੋਲੀਆਂ ਤਾਂ ਮੋਰੀ ਮੋਰੀ ਜੋ ਸਾਨੂੰ ਡਾਕਟਰ ਸਾਹਿਬ ਨੇ ਦਿਖਾਈਆਂ ਜਿਹਦੀ ਮੈਂ ਵੀਡੀਓ ਬਣਾਈ ਸੀ ਚੇਚਰ ਦੇ ਬਾਰੇ ਦੀ ਪਰ ਉਹ ਕਹਿੰਦੇ ਪਿੱਠ ਨਾ ਘਮਾਇਓ ਪਿੱਠ ਪਿਛੇ ਗੋਲੀਆਂ ਜਿਆਦਾ ਦੇ ਜਿਨ੍ਹਾਂ ਕਾਰਨ ਉਹ ਡਿਗਿਆ ਪਿਛੋਂ ਦੀਆਂ ਗੋਲੀਆਂ ਮਾਰ ਕੇ ਸੁਤਿਆ ਯਾਨੀ ਮੇਰੀ ਸੋਚ ਨਾਲ ਜੋ ਡਾਕਟਰ ਸਾਹਿਬ ਨੇ ਦੱਸਿਆ ਮੈਨੂੰ ਚਲੋ ਪਿੱਠ ਦੀਆਂ ਮੈਂ ਦੇਖਿਆ ਨਹੀਂ ਵੀ 25 ਰੌਣ ਤਾਂ ਲੱਗੇ ਹੋਣਗੇ ਉਹਦੇ 10 11 ਦਾ ਮੋਰੀ ਸੀ ਕੀ ਮੰਗ ਕਰਦੇ ਹੋ ਤੁਸੀਂ ਮੰਗ ਮੈਂ ਪ੍ਰਸ਼ਾਸਨ ਤੋਂ ਹੀ ਕਰਦਾ ਜੀ ਮੈਨੂੰ ਇਨਸਾਫ ਮਿਲਣਾ ਚਾਹੀਦਾ ਆ ਵੀ ਤੂੰ ਪਰੇ ਦਾ ਭਰਾ ਮੇਰਾ ਦੁਨੀਆ ਤੋਂ ਚਲਾ ਗਿਆ ਹੋਰ ਮੈਂ ਮੰਗ ਕੀ ਰੱਖ ਸਕਦਾ ਜਿਹੜੀ ਪੁਲਿਸ ਦੀ ਹੈ ਇਹ ਕੇਸਵਲੀ ਚੱਲ ਰਿਹਾ ਤੇ ਕੋਈ ਬੰਦੇ ਜਿਹੜੀ ਗੋਲੀਆਂ ਜਿਹੜੇ ਲੱਗੀਆਂ ਉਹ ਕੀ ਸਥਿਤੀ ਹੈ ਕੋਈ ਸ਼ਾਮ 3:00 ਵਜੇ ਦਾ ਪਉਣ ਸਭ ਦਾ ਟਾਈਮ ਸੀਗਾ ਜੇ ਉੱਥੋਂ ਦਾ ਮ लड़का ਹਰਦੀਪ ਸਿੰਘ ਉਰਫ ਦੀਪਾ ਪੁੱਤਰ ਲੇਟ ਸ਼ੰਗਾਰਾ ਸਿੰਘ ਵਾਸੀ ਕੋਲਪੂ ਇਹਦੇ ਲੱਗੀਆਂ ਜੀ ਗੋਲੀਆਂ ਦੇਖੋ ਇਹ ਤਾਂ ਡਾਕਟਰ ਵੀ ਦੱਸ ਸਕਦੇ ਨੇ ਕਿੰਨੀਆਂ ਗੋਲੀਆਂ ਲੱਗੀਆਂ ਗੋਲ ਵਗੈਰਾ ਕੋਈ ਥੋੜੇ ਜਿਹਾ ਉਹ ਜੀ ਕੋਲ ਨਿਹਰਾ ਸੀਗਾ ਬਹੁਤ ਸਾਨੂੰ ਕੋਲ ਕੁਛ ਮਿਲੇ ਹੈ ਪਰ ਹਜੇ ਅੱਗੇ ਤਾਂ 30 ਸਾਲ ਹੋਈ ਹੈ ਇਹ ਵੀ ਜਿੰਨੀ ਉਮਰ ਸੀ ਜੀ ਇਹ ਕਰੀਬ 36 ਸਾਲ ਦੀ ਸੀ ਉਮਰ ਇਹ ਅੱਛਾ ਇੱਕ ਹੋਰ ਇੱਕ ਵਾਇਰਲ ਹੋ ਰਿਹਾ ਮੈਸੇਜ ਹੈ ਵੀ ਜੇ ਕਿਸੇ ਗਰੁੱਪ ਨੇ ਵੀ ਇਹਦੀ ਜ਼ਿੰਮੇਵਾਰੀ ਲਈ ਕੋਈ ਦੇ ਬਾਰੇ ਨੌਲੇਜ ਹੈ ਤਾਂ ਨਹੀਂ ਮੈਨੂੰ ਉਹਦੇ ਬਾਰੇ ਨਹੀਂ ਹਜੇ ਕੁਛ ਪਤਾ ਇਹ ਹੋਰ ਅਗਲੀ ਕਾਰਵਾਈ ਕੀ ਕਰ ਰਹੇ ਹੋ ਅਜੀ ਕਾਰਵਾਈ ਅਸੀਂ ਇਹਦੇ ਲੜਕੇ ਦੇ ਵੱਡਾ ਬ੍ਰਦਰ ਉਹਦੇ ਪਿਆਰ ਨਾਲ ਇਸ ਪਰਚਾ ਦਰਜ ਕਰ ਰਹੇ ਸੀ। ਪੋਸਟਮਾਨਾਂ ਨੇ ਤਾਂ ਕਦੋਂ ਹੋਵੇਗਾ? ਇਹ ਸਵੀਰੇ ਕਰਾਵਾਂਗੇ ਜੀ ਕਿਉਂਕਿ ਟਾਈਮ ਜ਼ਿਆਦਾ ਹੋ ਗਿਆ ਸੀ ਜੋ ਹੁਣ ਸਵੀਰੇ ਹੋਏਗਾ ਪੋਸਟਮਾਨ। ਅਗਲੀ ਕੀ ਕਾਰਵਾਈ ਕਰਾਂਗੇ? ਪੋਸਟਮਾਨ ਦੇ ਬਾਰੇ ਕਾਰਵਾਈ। ਜਿਵੇਂ ਤੁਸੀਂ ਪਰਚਾ ਦਰਜ ਕਰਦੋ ਨਾ ਬਾਕੀ ਕੱਲ ਨੂੰ ਪੋਸਟਮਾਨ ਨੂੰ ਕਰਾਉਣ ਤੋਂ ਬਾਅਦ ਅਗਲਾ ਜਿਹੜਾ ਜੋ ਵੀ ਹੋਏਗਾ ਫਰਦਰ ਇਨਵੈਸਟੀਗੇਸ਼ਨ ਕੀਤਾ ਜਾਏਗਾ।